ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣੇ ਤੋਂ ਅੱਜ ਚਾਲੇ ਮਾਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਮੋਰਚੇ ਤੇ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਬੰਦ ਨੇ ਸਿੰਘ, ਉਹਨਾਂ ਦੇ ਪਰਿਵਾਰ ਮੋਰਚਾ ਲਾ ਕੇ ਡਟੇ ਹੋਏ ਨੇ। ਸੋ ਆਪਾਂ ਉਹਨਾਂ ਦਾ ਸਾਥ, ਉਹਨਾਂ ਦਾ ਸਮਰਥਨ ਦੇਣ ਸਾਰਾ ਜਥੇਬੰਦਕ ਹੋ ਕੇ ਸਾਰੀਆਂ ਫੌਜਾਂ ਵੀਰ ਇਕੱਠੇ ਹੋ ਕੇ ਰਲ ਕੇ ਆਪਾਂ ਚੱਲੇ ਆ। ਸੋ ਪਿਆਰਿਓ, ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਇੱਕ ਸਾਲ ਪੂਰਾ ਹੋ ਗਿਆ, ਸੋ ਆਪਾਂ ਨੂੰ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ, ਸਾਰਿਆਂ ਨੂੰ ਤਗੜੇ ਹੋ ਕੇ ਮੋਰਚੇ ਦਾ ਸਾਥ ਦੇਣਾ ਚਾਹੀਦਾ। ਤੇ ਭਗਵੰਤ ਸਿੰਘ ਮਾਨ, ਜਿਹੜਾ ਕਿ ਮੁੱਖ ਮੰਤਰੀ ਹੈ ਪੰਜਾਬ ਦਾ, ਉਹਨੂੰ ਬੇਨਤੀ ਹੀ ਕਰਨੀ ਚਾਹੁੰਦੇ ਆ ਕਿ ਭਰਾਵਾ, ਤੂੰ ਸਾਡਾ ਹੀ ਮੁੱਖ ਮੰਤਰੀ ਹੈ, ਪੰਜਾਬ ਦਾ ਮੁੱਖ ਮੰਤਰੀ ਹੈ, ਪੰਜਾਬ ਦੇ ਲੋਕਾਂ ਨੇ ਤੈਨੂੰ ਲਾਇਆ ਹੈ। ਤੇ ਵੀਰ ਬਣ ਕੇ ਇਹ ਬੇਨਤੀ ਸਾਡੀ ਫੌਜਾਂ ਦੀ ਪ੍ਰਵਾਨ ਕਰ ਲੈ ਵੀ ਇੱਕ ਸਾਲ ਪੂਰਾ ਹੋ ਚੁੱਕਿਆ ਏ, ਐਨਐਸਏ ਉਹਨਾਂ ਤੇ ਹੁਣ ਵਧਣੀ ਨਹੀਂ ਚਾਹੀਦੀ। ਐਨਐਸਏ ਰੱਦ ਕਰਾ ਕੇ ਤੁਰੰਤ ਤੇਰਾ ਹਰਾ ਪੈਨ ਚੱਲਣਾ ਚਾਹੀਦਾ, ਕਿਉਂਕਿ ਹਰਾ ਪੈਨ ਉਦੋਂ ਚੱਲਿਆ ਸੀ ਜਦੋਂ ਤੁਸੀਂ ਅਮਿਤ ਸ਼ਾਹ ਕੋਲ ਜਾ ਕੇ ਕਿਹਾ ਸੀ ਕਿ ਪੈਰਾਮਿਲਟਰੀ ਫੋਰਸਿਸ ਪੰਜਾਬ ਦੇ ਵਿੱਚ ਲਾ ਦਿੱਤੀਆਂ ਜਾਣ ਤੇ ਜਿਹੜੀਆਂ ਸਾਰੇ ਜਿਹੜੇ ਗੁਰਸਿੱਖ ਪਿਆਰੇ ਮਰਜੀਵੜੇ ਗੁਰਸਿੱਖ ਨੇ, ਇਹਨਾਂ ਨੂੰ ਪੰਜਾਬ ਤੋਂ ਬਾਹਰ ਉਹ ਅਸਾਮ ਦੀ ਧਰਤੀ ਤੇ ਡਿਬਰੂਗੜ੍ਹ ਉਧਰ ਤੁਸੀਂ ਭੇਜ ਦਿੱਤਾ। ਪਰ ਚਲੋ ਤਾਂ ਵੀ ਸਾਰੇ ਪੰਥ ਨੇ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ ਪਿਆਰਿਆ, ਅਸੀਂ ਫੇਰ ਠੰਮਾ ਰੱਖਿਆ ਕੌਮ ਨੇ, ਹਾਂਜੀ, ਅਸੀਂ ਸਬਰ ਰੱਖਿਆ। ਹੁਣ ਇੱਕ ਸਾਲ ਪੂਰਾ ਹੋ ਚੁੱਕਿਆ ਏ, ਹੁਣ ਇਹ ਤੁਸੀਂ ਸਾਜ਼ਿਸ਼ਾਂ ਨਾ ਘੜੋ ਵੀ ਕਦੀ ਤੁਸੀਂ ਕੈਮਰੇ ਰੱਖ ਦਿੱਤੇ, ਕਦੀ ਉਹਨਾਂ ਨੂੰ ਬਲੈਕਮੇਲਿੰਗ ਕਰਨ ਵਾਲਾ। ਵੀਰੇ, ਇਹ ਕੰਮ ਚੰਗਾ ਨਹੀਂ ਹੈਗਾ। ਸੋ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਜੀ, ਫੌਜਾਂ ਵੱਲੋਂ ਬੇਨਤੀ ਹੈ ਕਿ ਇਹ ਕੰਮ ਨਾ ਕਰੀਏ। ਹਰਾ ਪੈਨ, ਤੁਸੀਂ ਪੰਜਾਬ ਦੇ ਪੁੱਤ ਹੋ ਨਾ, ਤੇ ਉਹ ਵੀ ਪੰਜਾਬ ਦੇ ਪੁੱਤ ਨੇ ਜਿਹੜੇ ਡਿਬਰੂਗੜ੍ਹ ਭੇਜੇ ਨੇ। ਤੁਸੀਂ ਹਰਾ ਪੈਨ ਚਲਾਓ ਤੇ ਉਹਨਾਂ ਦੀ ਪੰਜਾਬ ਜੇਲ੍ਹ ਬਦਲੀ ਤੁਰੰਤ ਵਾਪਸ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਜਾਵੇ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ ਭਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਲੇ ਬਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਫਤਿਹ ਬੁਲਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ। ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਗੁਰਸਿੱਖ ਪਿਆਰੇ ਰਿਹਾ ਹੋ ਜਾਵੇ। ਗੁਰੂ ਅਕਾਲ, ਦੇਗ ਤੇਗ ਫਤਿਹ, ਖਾਲਸੇ ਪੰਥ ਦੀ ਹਰ ਮੈਦਾਨ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।